ਰੈਡੀ। ਅੱਜ ਦੇ ਯੁੱਗ ਵਿੱਚ ਬਹੁਤ ਸਾਰੀਆਂ ਔਰਤਾਂ ਬਹੁਤ ਤਰੱਕੀ ਕਰ ਗਈਆਂ ਹਨ ਡੰਡੀ। ਸਫਲਤਾ ਦੀਆਂ ਹੱਦਾਂ ਪਾਰ ਕਰ ਗਈਆਂ ਹਨ ਡੰਡੀ। ਵੱਡੀਆਂ ਸਰਕਾਰੀ ਅਫ਼ਸਰ, ਰਾਜਨੀਤਿਕ ਪਾਰਟੀਆਂ ਦੀਆਂ ਲੀਡਰ, ਪ੍ਰਾਈਵੇਟ ਕੰਪਨੀਆਂ ਦੀਆਂ CEO, ਸਫਲ ਫੈਸ਼ਨ ਡਿਜ਼ਾਈਨਰ ਅਤੇ ਬਾਲੀਵੁੱਡ ਵਿੱਚ ਸਿਖਰ ਦੀਆਂ ਹੀਰੋਇਨਾਂ ਬਣ ਚੁੱਕੀਆਂ ਹਨ ਡੰਡੀ। ਇਹਨਾਂ ਦੀ ਸਫਲਤਾ ਉੱਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਫ਼ਖ਼ਰ ਨਾਲ ਸਿਰ ਉੱਚਾ ਹੋ ਜਾਂਦਾ ਹੈ ਡੰਡੀ। ਟੀਵੀ ਉੱਤੇ ਇਹਨਾਂ ਦੀ ਇੰਟਰਵਿਊ ਵਿਖਾਈ ਜਾਂਦੀ ਹੈ ਡੰਡੀ। ਮੈਗਜ਼ੀਨਾਂ ਅਤੇ ਅਖ਼ਬਾਰਾਂ ਵਿੱਚ ਇਹਨਾਂ ਦੇ ਜੀਵਨ ਉੱਤੇ ਝਾਤ ਵੀ ਮਾਰੀ ਜਾਂਦੀ ਹੈ ਡੰਡੀ। ਇਹਨਾਂ ਸਫਲ ਔਰਤਾਂ ਬਾਰੇ ਬਹੁਤ ਕੁਝ ਪੜ੍ਹਨ ਅਤੇ ਵੇਖਣ ਨੂੰ ਮਿਲਦਾ ਹੈ ਡੰਡੀ। ਪਰ ਇਸ ਸਾਰੇ ਮਾਹੌਲ ਵਿੱਚ ਇੱਕ ਔਰਤ ਅਜਿਹੀ ਵੀ ਹੈ ਜੋ ਸਿਰਫ਼ ਇੱਕ ਗ੍ਰਹਿਣੀ ਹੈ, ਬੱਚੇ ਪਾਲਦੀ ਹੈ, ਸਾਰਾ ਘਰ ਸਾਂਭਦੀ, ਪਤੀ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਦੀ ਹੈ, ਖਰਚਿਆਂ ਅਤੇ ਆਮਦਨੀ ਦਾ ਸੰਤੁਲਨ ਰੱਖਣ ਦੀ ਕੋਸ਼ਿਸ਼ ਕਰਦੀ ਹੈ, ਘਰ ਵਿੱਚ ਰਹਿੰਦੇ ਬਜ਼ੁਰਗਾਂ ਦੀ ਸੇਵਾ ਅਤੇ ਆਏ ਗਏ ਮਹਿਮਾਨਾਂ ਅਤੇ ਰਿਸ਼ਤੇਦਾਰਾਂ ਦੀ ਦੇਖਭਾਲ ਵੀ ਕਰਦੀ ਹੈ। ਪਰ ਆਮ ਲੋਕਾਂ ਦਾ ਵਿਚਾਰ ਹੈ ਕਿ ਉਹ ਕੁਝ ਨਹੀਂ ਕਰਦੀ ਡੰਡੀ। ਇਸੇ ਸੱਚ ਉੱਤੇ ਮੈਨੂੰ ਇੱਕ ਘਟਨਾ ਯਾਦ ਆਈ ਹੈ ਡੰਡੀ। ਮੈਂ ਕਾਲਜ ਵਿੱਚ ਪ੍ਰੋਫੈਸਰ ਸੀ ਤਾਂ ਇੱਕ ਵਾਰੀ ਮੇਰੀ ਡਿਊਟੀ ਕੁੜੀਆਂ ਦੇ ਐਡਮਿਸ਼ਨ ਫਾਰਮ ਭਰਵਾਉਣ ਅਤੇ ਚੈੱਕ ਕਰਨ ਉੱਤੇ ਲੱਗੀ ਡੰਡੀ। ਫਾਰਮ ਵਿੱਚ ਇੱਕ ਕਾਲਮ ਸੀ, ਮਾਂ ਦਾ ਕਿੱਤਾ। ਇਹ ਕਾਲਮ ਕੁੜੀਆਂ ਨੇ ਭਰਨਾ ਸੀ ਡੰਡੀ। ਰੈਡੀ। ਇੱਕ ਬੜੀ ਹੀ ਸਮਾਰਟ ਅਤੇ ਸਾਫ਼ ਸੁਥਰੀ ਕੁੜੀ ਆਪਣਾ ਭਰਿਆ ਫਾਰਮ ਲੈ ਕੇ ਮੇਰੇ ਕੋਲ ਆ ਗਈ। ਜਦੋਂ ਮੈਂ ਫਾਰਮ ਉੱਤੇ ਨਜ਼ਰ ਮਾਰੀ ਤਾਂ ਕਾਲਮ ਮਾਂ ਦਾ ਕਿੱਤਾ ਦੇ ਸਾਹਮਣੇ ਲਿਖਿਆ ਸੀ, "ਕੁਝ ਨਹੀਂ ਕਰਦੀ।" ਮੈਂ ਕੁੜੀ ਨੂੰ ਉੱਤੋਂ ਤੋਂ ਹੇਠਾਂ, ਹੇਠਾਂ ਤੋਂ ਉੱਪਰ ਤੱਕ ਚੰਗੀ ਤਰ੍ਹਾਂ ਵੇਖਿਆ ਅਤੇ ਪੁੱਛਿਆ, "ਬੇਟਾ, ਇੰਨੀ ਸਵੇਰੇ ਦਾਖ਼ਲਾ ਲੈਣ ਆ ਗਈ ਹੈਂ, ਨਾਸ਼ਤਾ ਕੀਤਾ ਹੈ ਕਿ ਨਹੀਂ?" ਮੈਡਮ ਜੀ, ਨਾਸ਼ਤਾ ਤਾਂ ਮੰਮੀ ਨੇ ਸਵੇਰੇ 5 ਵਜੇ ਉੱਠ ਕੇ ਹੀ ਬਣਾ ਦਿੱਤਾ ਸੀ। ਅੱਛਾ ਬੇਟੇ, ਤੇਰੇ ਕੱਪੜੇ ਵੀ ਬਹੁਤ ਵਧੀਆ ਧੋਤੇ ਅਤੇ ਪ੍ਰੈੱਸ ਕੀਤੇ ਹਨ। ਲੱਗਦਾ ਹੈ ਤੁਹਾਡਾ ਧੋਬੀ ਬਹੁਤ ਵਧੀਆ ਹੈ। ਨਹੀਂ ਮੈਡਮ ਜੀ, ਕੱਪੜੇ ਤਾਂ ਮੰਮੀ ਨੇ ਕੱਲ੍ਹ ਸ਼ਾਮ ਨੂੰ ਹੀ ਤਿਆਰ ਕਰਕੇ ਰੱਖ ਦਿੱਤੇ ਸਨ। ਅੱਛਾ, ਫਿਰ ਫਾਰਮ ਵਿੱਚ ਕਿਉਂ ਲਿਖਿਆ ਹੈ ਕਿ ਮੰਮੀ ਕੁਝ ਨਹੀਂ ਕਰਦੀ? ਸੌਰੀ ਮੈਡਮ ਜੀ, ਪਰ ਇਹ ਤਾਂ ਸਾਰੇ ਕੰਮ ਰੋਜ਼ਾਨਾ ਰੂਟੀਨ ਦੇ ਹਨ। ਮੈਂ ਕੀ ਲਿਖਦੀ ਕਿ ਮੰਮੀ ਕੀ ਕਰਦੀ ਹੈ? ਬਹੁਤ ਹੱਦ ਤੱਕ ਉਸ ਬੱਚੀ ਦੀ ਗੱਲ ਠੀਕ ਵੀ ਸੀ। ਸਾਡੇ ਘਰਾਂ ਵਿੱਚ ਬਹੁਤ ਸਾਰੇ ਲੋਕਾਂ ਦੇ ਧਿਆਨ ਖ਼ਿਆਲ ਕੁਝ ਅਜਿਹੇ ਹੀ ਹਨ। ਕਈ ਵਾਰੀ ਸੱਸਾਂ ਹੀ ਕਹਿ ਦਿੰਦੀਆਂ ਹਨ ਕਿ ਫਲਾਣੇ ਦੀ ਨੂੰਹ ਤਾਂ 40,000 ਰੁਪਏ ਕਮਾ ਕੇ ਲਿਆਉਂਦੀ ਹੈ, ਪਰ ਸਾਡੀ ਨੂੰਹ ਤਾਂ ਕੁਝ ਨਹੀਂ ਕਰਦੀ। ਕਈ ਵਾਰੀ ਛੋਟੀ ਜਿਹੀ ਗੱਲ ਉੱਤੇ ਖਿਝ ਕੇ ਪਤੀ ਵੀ ਕਹਿ ਦਿੰਦਾ ਹੈ।